ਸਤਿ ਸ਼੍ਰੀ ਅਕਾਲ ਜੀ, ਤੁਸੀਂ Sangrur Live ਦੇਖ ਰਹੇ ਹੋ ਤੇ ਸੰਗਰੂਰ ਸ਼ਹਿਰ ਦੇ ਵਿੱਚ ਇੱਕ ਹੋਰ ਵੀਡੀਓ ਮੈਂ ਲੈ ਕੇ ਸਾਹਮਣੇ ਆ ਗਿਆ, ਜਿਹਦੇ ਵਿੱਚ ਤੁਹਾਨੂੰ ਦਿਖਾਊਂਗਾ ਕਿ ਇੱਕ ਹੋਰ ਚੋਰ ਜਿਹੜਾ ਕਿ ਕਿਸੇ ਦੀ ਸੀਡੀ ਡਿਲਕਸ ਲੈ ਕੇ ਜਾ ਰਿਹਾ। ਤਸਵੀਰ ਤੁਸੀਂ ਦੇਖਦੇ ਹੋ ਮੁੰਡੇ ਦੀ, ਹੈਗਾ ਤਾਂ ਸੋਹਣਾ ਸੁਨੱਖਾ ਹੈਗਾ, ਪਰ ਇਹ ਸੋਹਣੇ ਸੁਨੱਖੇ ਮੁੰਡੇ ਨੇ ਕਿਸੇ ਦੀ ਬਾਈਕ ਚੋਰੀ ਕਰ ਲਈ ਹੈ। ਜੀ ਹਾਂ ਦੋਸਤੋ, ਮਸ਼ਹੂਰ ਜਗ੍ਹਾ ਤੋਂ ਹੀ ਚੱਕੀ ਹੈਗੀ, ਬਨਾਸਰ ਬਾਗ ਮੇਨ ਗੇਟ ਕੋਲੋਂ ਸੀਡੀ ਡਿਲਕਸ। ਤੇ ਮੁੰਡੇ ਨੇ ਸਾਨੂੰ ਵੀਡੀਓ ਭੇਜੀ ਵੀ ਕਿਤੇ ਸ਼ਾਇਦ ਇਹ ਮੁੰਡੇ ਦੀ ਸ਼ਨਾਖਤ ਹੋ ਜੇ, ਤੇ ਕਹਿੰਦਾ ਜੇ ਕੋਈ ਇਹਨੂੰ ਲੱਭ ਦੂਗਾ ਮੇਰੀ ਬਾਈਕ ਨੂੰ ਤੇ ਮੈਂ ਉਹਨੂੰ ਵਾਜਿਬ ਇਨਾਮ ਦਊਂਗਾ। ਹੁਣ ਵਾਜਿਬ ਇਨਾਮ ਕੀ ਹੋਊਗਾ ਉਹ ਤਾਂ ਸਾਨੂੰ ਪਤਾ ਨਹੀਂ, ਪਰ ਮੁੰਡੇ ਦੀ ਕੇਰਾਂ ਤਾਂ ਬਾਈਕ ਚੋਰੀ ਹੋ ਚੁੱਕੀ ਹੈ, ਜਿਹਦੇ 'ਚ ਉਹ ਬਹੁਤ ਪਰੇਸ਼ਾਨ ਹੈ ਤੇ ਉਹਨੇ ਸਾਡੇ ਨਾਲ ਜੋ ਤਸਵੀਰਾਂ ਸਾਂਝੀਆਂ ਕੀਤੀਆਂ ਨੇ ਉਹ ਅਸੀਂ ਤੁਹਾਡੇ ਨਾਲ ਕਰ ਰਹੇ ਹਾਂ। ਇੱਕੋ ਹੀ ਬੇਨਤੀ ਹੈ ਦੋਸਤੋ ਵੀ ਆਪਣੀ ਬਾਈਕ ਬੂਈਕ ਲੈ ਕੇ ਜਾ ਰਹੇ ਹੋ, ਆਪਣੇ ਰਿਸਕ 'ਤੇ ਲੈ ਕੇ ਜਾਓ। ਚੋਰੀਆਂ ਬਹੁਤ ਹੋ ਰਹੀਆਂ ਨੇ ਤੇ ਜਿਸ ਹਿਸਾਬ ਨਾਲ ਚੋਰੀਆਂ ਹੋ ਰਹੀਆਂ ਨੇ ਉਸ ਹਿਸਾਬ ਨਾਲ ਮੈਨੂੰ ਖੁਦ ਡਰ ਲੱਗੀ ਜਾਂਦਾ ਵੀ ਕੱਲ੍ਹ ਨੂੰ ਕਿਤੇ ਮੇਰੀ ਅਜਿਹੀ ਕੋਈ ਵੀਡੀਓ ਨਾ ਬਣ ਜੇ। ਪਰ ਮੈਂ ਤਾਂ ਸੰਗਰੂਰ ਦੇ ਲੋਕਾਂ ਨੂੰ ਜੋ ਵਾਅਦਾ ਕੀਤਾ ਹੋਇਆ ਕਿ ਮੈਂ ਸੰਗਰੂਰ ਦੇ ਲੋਕਾਂ ਦੇ ਕੰਮ ਆਉਣਾ ਤੇ ਸੰਗਰੂਰ ਦੇ ਲੋਕਾਂ ਦੇ ਲਈ ਜੋ ਵੀ ਦੁੱਖ ਸੁੱਖ ਦੀਆਂ ਗੱਲਾਂ ਨੇ ਉਹ ਆਪਣੇ ਇਸ ਪਲੇਟਫਾਰਮ ਰਾਹੀਂ ਸਾਂਝੀਆਂ ਕਰਨੀਆਂ ਨੇ। ਸੋ ਇਸ ਦੁੱਖ ਦੀ ਘੜੀ ਦੇ ਵਿੱਚ ਮੈਂ ਭਰਾ ਦੇ ਨਾਲ ਆ ਤੇ ਬਸ ਇੱਕ ਵੀਡੀਓ ਹੀ ਸਾਂਝੀ ਕਰ ਸਕਦਾ ਤਾਂ ਕਿ ਇਹ ਚਿਹਰਾ ਦੇਖ ਕੇ ਜੋ ਮੈਂ ਤੁਹਾਨੂੰ ਫੇਰ ਦੁਬਾਰੇ ਦਿਖਾ ਰਿਹਾ ਹੈਗਾ, ਇਸ ਨੂੰ ਜੇ ਤੁਸੀਂ ਕਿਤੇ ਮਿਲਦੇ ਹੋਗੇ ਤਾਂ ਜ਼ਰੂਰ ਤੁਸੀਂ ਪੁਲਿਸ ਚੌਂਕੀ ਸੰਪਰਕ ਕਰਿਓ। ਤੇ ਬਸ ਜੀ, ਮਾੜਾ ਹੋਇਆ ਤੇ ਮੈਂ ਤਾਂ ਚਾਹੁੰਦਾ ਕਿ ਅਜਿਹੀਆਂ ਵੀਡੀਓਜ਼ ਨੇ ਜਿਹੜੀਆਂ ਮੈਨੂੰ ਨਾ ਪਾਉਣੀਆਂ ਪੈਣ, ਪਰ ਹੁਣ ਕੀ ਕਰੀਏ। ਪਰ ਪ੍ਰਸ਼ਾਸਨ ਨੂੰ ਕਿਤੇ ਨਾ ਕਿਤੇ ਸੋਚਣਾ ਚਾਹੀਦਾ ਵੀ ਜਿਸ ਤਰੀਕੇ ਦੇ ਨਾਲ ਐਵੇਂ ਚੋਰੀਆਂ ਹੋ ਰਹੀਆਂ ਨੇ ਤਾਂ ਇਹ ਚੋਰਾਂ 'ਤੇ ਤਾਂ ਘੱਟੋ ਘੱਟ ਠੱਲ ਪਵੇ। ਤੇ ਬਸ ਆਹੀ ਗੱਲ ਸੀ ਜੀ, ਬਾਕੀ ਤਾਂ ਹੁਣ ਤੁਹਾਨੂੰ ਸਾਰਾ ਕੁਝ ਪਤਾ ਹੀ ਹੈਗਾ, ਤੁਹਾਨੂੰ ਕਿਹੜਾ ਕੋਈ ਚੀਜ਼ਾਂ ਲੁਕੀਆਂ ਹੋਈਆਂ ਨੇਗੀਆਂ। ਤੇ ਮੈਂ ਇਹੀ ਚੀਜ਼ ਹੈ ਜਿਹੜੀ ਤੁਹਾਡੇ ਨਾਲ ਸਾਂਝੀ ਕਰਨੀ ਚਾਹੁੰਦਾ ਸੀ ਤੇ ਉਹ ਕੀਤੀ ਹੈ। ਤੇ ਇਸ ਨੂੰ ਸ਼ੇਅਰ ਵੀ ਕਰ ਦਿਓ। ਆਹ ਮੁੰਡੇ ਦੀ ਤਸਵੀਰ ਮੈਂ ਫੇਰ ਦਿਖਾ ਰਿਹਾ, ਇਹਨੂੰ ਫੇਰ ਸ਼ੇਅਰ ਕਰ ਦਿਓ ਤਾਂ ਕਿ ਘੱਟੋ ਘੱਟ ਪਤਾ ਲੱਗੇ ਵੀ ਇਹ ਚੋਰ ਕਿਵੇਂ ਦੀ ਚੋਰੀ ਕਰ ਰਿਹਾ।